ਈਐਮਟੀ ਹਰਦੀਪ ਸਿੰਘ ਜੀ। ਇਹ accident ਨਾ ਆਪਣੇ ਬੱਸ ਸਟੈਂਡ ਦੇ ਬੈਕ ਸਾਈਡ ਹੋਇਆ ਸੀ ਤੇ ਪਿੱਲਰ ਨੇ ਆਪਣੇ ਉਹਦੇ ਨਾਲ ਕੋਈ ਡੇਰਾ ਪ੍ਰੇਮੀ ਦੀ ਬੱਸ ਜਾ ਰਹੀ ਸੀ ਤੇ ਕਈ ਤਰ੍ਹਾਂ ਦੇ ਮਤਲਬ ਕਿ ਸ- ਸ਼ੇਰਪੁਰ ਸਾਈਡ, ਕਾਤਰ ਸਾਈਡ ਸਵਾਰੀਆਂ ਸੀ ਵਿੱਚ ਸੰਗਤਾਂ, ਉਹ ਪਿੱਲਰ ਟੱਕਰ ਕਾਰਨ accident ਹੋ ਜਿਹਦੇ ਆਪਣੇ ਇੱਕ ਸੌ ਅੱਠ ਦੋ ਗੱਡੀਆਂ ਲੈ ਕੇ ਆਏ ਪੇਸ਼ੈਂਟਾਂ ਨੂੰ ਜੀ। ਦਸ ਤੋਂ ਪੰਦਰਾਂ ਇਹ ਪੇਸ਼ੈਂਟ ਆਪਾਂ ਲੈ ਕੇ ਆਏ, ਬਾਕੀ ਸਾਡੀ ਦੂਜੀ ਹੰਡਿਆਲੇ ਗੱਡੀ ਲੈ ਕੇ ਆਏ ਜੀ, ਪੰਜ ਤੋਂ ਪੰਜ ਤੋਂ ਸੱਤ ਪੇਸ਼ੈਂਟ ਜੀ, ਬਾਕੀ ਨਾਲ ਦੂਸਰੀ ਐਂਬੂਲੈਂਸ ਲੈ ਕੇ ਆਏ ਜੀ।
ਤਕਰੀਬਨ ਵੀਹ ਪੱਚੀ ਬੰਦੇ।
ਨੀਅਰ ਅਬਾਊਟ ਵੀਹ ਪੱਚੀ ਜਣੇ ਹੈਗੇ ਸੀ ਸੰਗਤਾਂ ਜੀ।
ਕਾਫੀ ਜ਼ਿਆਦਾ ਜ਼ਖਮੀ ਕਿੰਨੇ ਕੁ ਹੋਏ ਆ?
ਹਾਂ, ਜ਼ਖਮੀ ਪੰਜ ਸੱਤ ਜ਼ਿਆਦਾ ਸੀਰੀਅਸ ਨੇ, ਬਾਕੀ ਜੀ ਮਾਮੂਲੀ ਸੱਟਾਂ ਹੈਗੀਆਂ ਨੇ ਜੀ।
ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ ਜੀ?
ਅਸੀਂ ਤਾਂ ਮੌਕੇ ਤੇ ਹੈ ਨਹੀਂ ਸੀ ਤਾਂ ਜੀ, ਕਾਲ ਗਏ ਸਾਨੂੰ ਮੌਕੇ ਤੇ ਕੋਈ ਕਹਿ ਨਹੀਂ ਸਕਦੇ ਇਸ ਮੌਕੇ।
ਜਿਸ ਹਿਸਾਬ ਸਿਰ ਉੱਥੇ ਬੈਰੀਅਰ ਲੱਗਿਆ ਹੋਇਆ, ਉਸ ਹਿਸਾਬ ਸਿਰ ਪਤਾ ਕਿ ਬੱਸਾਂ ਜਾਮ।
ਹਾਂ, ਫਿਰ ਬੱਸ ਤਾਂ ਫਿਰ ਗਲਤ ਆ ਜਾਣਾ ਜੀ ਉੱਥੇ ਤੋਂ ਬੈਰੀ ਬੱਸ ਹੀ ਲੰਘ ਰਹੀ ਜੀ।
ਤੁਹਾਡੇ ਕੋਲ ਕਿਹਦਾ ਫੋਨ ਆਇਆ ਸੀ?
ਸਾਡੇ ਕੋਲ ਤਾਂ ਕਾਲ ਸੀ ਡੀ ਸੁਧਾਈ ਸੀ ਕਾਲ ਜੀ, ਕੰਟਰੋਲ ਰੂਮ ਤੋਂ ਜੀਰਕਪੁਰ ਤੋਂ ਆਈ ਦਫ਼ਤਰ 'ਚ ਜੀ।
ਸਾਡਾ ਕੰਟਰੋਲ ਰੂਮ ਹੈ ਜੀ।
ਅ, ਮੇਰਾ ਨਾਮ ਡਾਕਟਰ ਗਗਨਦੀਪ ਸਿੰਘ ਜੀ। ਅ, ਅੱਜ ਸਵੇਰ ਜੀ ਸੱਤ ਵਜੇ ਦੇ ਕਰੀਬ ਇੱਕ ਬੱਸ ਦੇ accident ਦਾ ਕੇਸ ਆਇਆ, ਜਿਹਦੇ ਵਿੱਚ ਤੀਹ ਤੋਂ ਪੈਂਤੀ ਦੇ ਕਰੀਬ ਪਰਸਨ ਨੇ ਜੋ ਜ਼ਖਮੀ ਨੇ, ਉਹ ਸਾਡੇ ਪਾਸ ਐਮਰਜੈਂਸੀ ਦੇ ਵਿੱਚ ਆਏ ਨੇ। ਇਹਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਅ, ਜਾਰੀ ਕਰ ਦਿੱਤੀ ਹੈ, ਰੁੱਕਾ ਕੱਟ ਕੇ ਉਹਨਾਂ ਨੂੰ ਭੇਜ ਦਿੱਤਾ ਹੈ।
ਕੋਈ ਮੇਜਰ ਇੰਜਰਡ ਹੋਏ ਵਿੱਚ?
ਅਜੇ ਸਾਰੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਐਕਸ-ਰੇਜ਼ ਤੇ ਸਿਟੀ ਸਕੈਨਸ ਪੈਂਡਿੰਗ ਨੇ। ਇੱਕ ਵਾਰੀ ਪ੍ਰਾਇਮਰੀ ਚੈੱਕਅਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਐਕਸ-ਰੇਜ਼ ਤੇ ਸਿਟੀ ਸਕੈਨਸ ਲਿਖ ਦਿੱਤੇ ਗਏ ਨੇ, ਜੋ ਚੈੱਕਅਪ ਤੋਂ ਬਾਅਦ ਉਹਨਾਂ ਦੀ ਕਲੈਰਿਟੀ ਹੋ ਜਾਏਗੀ। ਵੈਸੇ ਪ੍ਰਾਇਮਰੀ ਅਸੈਸਮੈਂਟ ਤੇ ਇਹ ਹੈ ਕਿ ਕੋਈ ਵੀ ਮੇਜਰਲੀ accident, ਮਤਲਬ ਮੇਜਰਲੀ ਇੰਜਰਡ ਹੈ ਨਹੀਂ ਹੈ ਵਿੱਚ।